ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੱਚੇ ਜਿਨ੍ਹਾਂ ਦੇ ਪੇਰੈਂਟਸ ਨਹੀਂ ਜਾਂ ਜਿਨ੍ਹਾਂ ਦੇ ਮਾਪਿਓ ਇੰਨੇ ਸਮਰੱਥ ਨਹੀਂ ਕਿ ਉਹ ਆਪਦੇ ਬੱਚਿਆਂ ਨੂੰ ਪੜ੍ਹਾ ਸਕਣ ਜਾਂ ਕੋਈ ਹੋਰ ਮਜਬੂਰੀ ਕਰਕੇ ਜਿਹਦੇ ਕਰਕੇ ਬੱਚੇ ਆਪਣੀ ਪੜ੍ਹਾਈ ਤੋਂ ਜਾਂ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਨੇ, ਅਸੀਂ ਉਹਨਾਂ ਬੱਚਿਆਂ ਨੂੰ ਕਵਰ ਕੀਤਾ ਔਰ ਪੂਰੇ ਪੰਜਾਬ ਦੇ ਵਿੱਚ ਤਕਰੀਬਨ 2000 ਬੱਚੇ ਜਿਹੜੇ ਕਵਰ ਕੀਤੇ ਗਏ ਆ ਔਰ ਅਸੀਂ ਟੀਚਾ ਵੀ ਇਸ ਤੋਂ ਅੱਗੇ ਰੱਖਿਆ ਹੋਇਆ ਔਰ ਅੱਜ 4000 ਪ੍ਰਤੀ ਮਹੀਨਾ ਦੇ ਨਾਲ ਇਹਨਾਂ ਦੀ ਇੱਕ ਸਕਾਲਰਸ਼ਿਪ ਟਾਈਪ ਜਿਹੜੀ ਸਕੀਮ ਹੁੰਦੀ ਹੈ ਕਿ 4000 ਬੱਚੇ ਨੂੰ ਹਰ ਮਹੀਨੇ ਮਿਲੇਗਾ 18 ਸਾਲ ਦੀ ਉਮਰ ਤੱਕ।
ਮੈਡਮ, ਇਸ ਵਿੱਚ ਕੋਈ ਸ਼ਰਤ ਵੀ ਰੱਖੀ ਗਈ ਹੈਗੀ ਹੈ, ਕੋਈ ਆਮਦਨ ਦੀ ਸ਼ਰਤ ਹੋਵੇ ਜਾਂ ਜਿਹੜੇ ਕਿੰਨੇ ਬੱਚੇ ਜਿਹੜੇ ਹੈਗੇ ਪਰਿਵਾਰ ਦੇ ਵਿੱਚ ਹੋਣੇ ਚਾਹੀਦੇ, ਸਾਰੇ ਲਾਭ ਲੈ ਸਕਦੇ ਜਾਂ ਇੱਕ ਦਾ?
ਦੇਖੋ ਜੀ, ਪੇਰੈਂਟਸ ਦੀ ਐਨੂਅਲ ਇਨਕਮ ਜਿਵੇਂ ਬਾਕੀ ਕੋਈ ਪੈਨਸ਼ਨ ਲਾਉਂਦੇ ਆ, ਇਹਦੇ 'ਚ ਵੀ ਕੰਸੀਡਰ ਕੀਤੀ ਜਾਂਦੀ। ਜਿਵੇਂ ਐਨੂਅਲ ਅਸੀਂ 92,000 ਤੋਂ ਥੱਲੇ ਵਾਲਿਆਂ ਨੂੰ ਸ਼ਹਿਰੀ ਤੇ 72,000 ਤੋਂ ਥੱਲੇ ਜਿਹੜੇ ਪੇਂਡੂ ਹਲਕੇ ਦੇ ਪੇਰੈਂਟਸ ਆਉਂਦੇ, ਇਸ ਤਰ੍ਹਾਂ ਕੰਸੀਡਰ ਕਰਦੇ ਆ। ਪਰ ਮੇਰੀ ਕੋਸ਼ਿਸ਼ ਇਹੀ ਹੈ ਕਿ ਕੋਈ ਵੀ ਬੱਚਾ ਜਿਹੜਾ ਵਾਕਈ ਡਿਜ਼ਰਵ ਕਰਦਾ ਵੀ ਉਹ ਇਸ ਸਕੀਮ ਤੋਂ ਵਾਂਝਾ ਨਾ ਰਹੇ ਔਰ ਅਸੀਂ ਇਹਦੇ ਤੇ ਪ੍ਰੋਪਰ ਇੱਕ ਕੈਂਪੇਨ ਚਲਾ ਕੇ ਉਹਨਾਂ ਬੱਚਿਆਂ ਨੂੰ ਕਵਰ ਕਰਾਂਗੇ।
ਜਿਹੜੀ ਬਕਾਇਦਾ ਉਹਨਾਂ ਨੂੰ ਪੈਨਸ਼ਨ ਮਿਲਦੀ ਹੈ, ਪੈਨਸ਼ਨ ਤੋਂ ਇਲਾਵਾ 4000 ਰੁਪਏ ਪਰ ਮੰਥ ਮਿਲੂਗਾ?
ਜੇਕਰ ਉਹ ਪਹਿਲਾਂ ਹੀ 1500 ਪੈਨਸ਼ਨ ਲੈ ਰਿਹਾ, ਫਿਰ ਉਹ ਨਹੀਂ ਲੈ ਸਕਦਾ, ਪਰ ਜੇਕਰ ਉਹ ਕਿਸੇ ਪੈਨਸ਼ਨ 'ਚ ਕਵਰ ਨਹੀਂ ਹੋ ਰਿਹਾ, ਫਿਰ ਅਸੀਂ ਉਹਨੂੰ 4000 ਦੇਵਾਂਗੇ। ਭਾਵੇਂ ਉਹ ਭੀਖ ਮੰਗਦੇ ਬੱਚੇ ਅਸੀਂ ਰੈਸਕਿਊ ਕਰਦੇ ਹਾਂ ਜਾਂ ਕੋਈ ਸਾਨੂੰ ਲੇਬਰ ਕਰਦੇ ਬੱਚੇ ਮਿਲ ਰਹੇ ਨੇ, ਇਸ ਤਰ੍ਹਾਂ ਦੇ ਬੱਚੇ ਅਸੀਂ ਕਵਰ
ਟੋਟਲ ਕਿੰਨਾ ਬਜਟ ਰੱਖਿਆ ਗਿਆ ਹੈਗਾ ਇਸ ਸਕੀਮ ਤਹਿਤ?
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਕਿ 2000 ਅਸੀਂ ਕਵਰ ਕੀਤਾ ਔਰ ਮਾਰਚ ਤੱਕ ਅਸੀਂ ਇਹ ਕੀਤਾ ਕਿ 7000 ਬੱਚਾ ਅਸੀਂ ਹੋਰ ਕਵਰ ਕਰਨਾ ਹੈ ਔਰ ਪੂਰਾ ਪੈਸਾ ਜਿਹੜਾ 7000 ਬੱਚਿਆਂ ਨੂੰ ਅਸੀਂ 4000 ਪ੍ਰਤੀ ਮਹੀਨਾ ਦੇ ਹਿਸਾਬ ਨਾਲ ਦੇਵਾਂਗੇ।
ਪਰ ਜਿਵੇਂ ਤੁਸੀਂ ਗੱਲ ਕੀਤੀ ਹੈ ਆਂਗਣਵਾੜੀ ਵਰਕਰਾਂ ਦੀ, 3000 ਭਰਤੀ ਕਰਨੀ ਸ਼ੁਰੂ ਕਰ ਰਹੇ ਹੈਗੇ, ਜਿਹੜੇ ਕਿਸੇ ਕਾਰਨਾਂ ਕਰਕੇ ਐਬਸੈਂਟ ਹੋ ਗਏ, ਉਹਨਾਂ ਨੂੰ ਦੁਬਾਰੇ ਕੋਈ ਜੁਆਇਨ ਕਰਵਾ ਰਹੇ?
ਬਹੁਤ ਸਾਰੇ ਇਹੋ ਜਿਹੇ ਕੇਸ ਆ ਰਹੇ ਨੇ ਜਿਹਦੇ ਵਿੱਚ ਕੋਈ ਬਿਮਾਰੀ ਕਰਕੇ ਜਾਂ ਕੋਈ ਜੈਨੂਅਨ ਪ੍ਰੋਬਲਮ ਕਰਕੇ ਐਬਸੈਂਟ ਰਹੀਆਂ ਔਰ 100 ਤੋਂ ਉੱਪਰ ਇਹੋ ਜਿਹੇ ਕੇਸ ਮੇਰੇ ਕੋਲ ਪਏ ਨੇ। ਉਹਦੇ ਲਈ ਕੋਈ ਪਾਲਿਸੀ ਬਣਾਉਣੀ ਪਏਗੀ ਕਿਉਂਕਿ ਇੱਕ ਨੂੰ ਕੀਤਾ ਤਾਂ ਦੂਜਾ ਕੋਰਟ ਕੇਸ ਕਰੇਗਾ। ਸੋ ਅਸੀਂ ਪਾਲਿਸੀ ਕੱਢ ਰਹੇ ਹਾਂ ਤਾਂ ਕਿ ਉਹਨਾਂ ਦਾ ਵੀ ਦੁੱਖ ਦਰਦ ਜਿਹੜਾ ਸੁਣਿਆ ਜਾਵੇ।
ਮੈਡਮ, ਦੂਸਰੇ ਪਾਸੇ ਕਲਕੱਤਾ ਦੇ ਵਿੱਚ ਇੱਕ ਵੱਡਾ ਕਾਂਡ ਵਾਪਰਿਆ ਹੈਗਾ, ਪੂਰੇ ਜਿਹੜਾ ਸ਼ਰਮਨਾਕ ਘਟਨਾ ਹੈਗੀ ਹੈ। ਪੰਜਾਬ ਦੇ ਵਿੱਚ ਅਜਿਹੇ ਕੋਈ ਕਾਨੂੰਨ ਬਣਾਉਣ ਜਾ ਰਹੇ ਹੋ ਤਾਂ ਜੋ ਔਰਤਾਂ ਨੂੰ
ਜੋ ਵੀ ਕਲਕੱਤਾ 'ਚ ਵਾਪਰਿਆ, ਮੇਰੀ ਤਾਂ ਇਹੀ ਇੱਛਾ ਕਿ ਕਦੇ ਵੀ ਇਹ ਕਿਤੇ ਵੀ ਨਾ ਵਾਪਰੇ, ਪਰ ਸਾਨੂੰ ਚੌਕਸ ਹੋਣ ਦੀ ਲੋੜ ਹੈ ਕਿਉਂਕਿ ਬੇਟੀਆਂ, ਧੀਆਂ, ਭੈਣਾਂ ਸਭ ਦੀਆਂ ਸਾਂਝੀਆਂ। ਉਹਦੇ ਲਈ ਅਸੀਂ ਇੱਕ ਤਾਂ ਜੋ ਮੇਰੇ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਅਸੀਂ ਵੂਮਨ ਹੈਲਪਲਾਈਨ 181 ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਉਹਦੇ 'ਚ 250 ਹੋਰ ਭਰਤੀਆਂ ਕਰਨ ਜਾ ਰਹੇ ਹਾਂ। ਤਕਰੀਬਨ 2 ਮਹੀਨੇ ਵਿੱਚ ਅਸੀਂ ਇਹ ਕੰਪਲੀਟ ਕਰ ਲਵਾਂਗੇ। ਔਰ ਜਿਹੜਾ ਪੋਸ਼ ਐਕਟ ਹੈ ਕਿ ਸੈਕਸ਼ੂਅਲ ਹਰਾਸਮੈਂਟ ਦੇ ਅਗੇਂਸਟ, ਉਹਨੂੰ ਵੀ ਅਸੀਂ ਥੋੜ੍ਹੇ ਹੋਰ ਸਖਤੀ ਨਾਲ ਲਾਗੂ ਕਰਾਂਗੇ। ਬਾਕੀ ਜਿੱਥੇ ਕਿਤੇ ਸਾਵਧਾਨੀਆਂ ਦੀ ਲੋੜ ਹੈ, ਚਾਹੇ CCTV cameras ਦੀ ਲੋੜ ਹੈ, ਸੁਰੱਖਿਆ ਅਫਸਰਾਂ ਦੀ ਲੋੜ ਹੈ, ਉਹ ਅਸੀਂ ਡਿਮਾਂਡਸ ਲੈ ਰਹੇ ਹਾਂ ਔਰ ਉਹ ਵੀ ਅਸੀਂ ਕਰਨ ਜਾ ਰਹੇ ਹਾਂ।
ਮੈਡਮ, ਜਿਹੜਾ ਵੱਡੀ ਘਟਨਾ ਵਾਪਰੀ ਹੈਗੀ ਹੈ, ਉਸ ਨੂੰ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਕਰੋਗੇ ਵੀ ਮਾਲੀ ਮਦਦ ਮਿਲ ਸਕੇ ਜਾਂ ਉਹਨਾਂ ਨੂੰ ਕਿਸ
ਦੇਖੋ, ਮੈਂ ਤਾਂ ਇਹੀ ਕਹਾਂਗੀ ਕਿਉਂਕਿ ਪੇਰੈਂਟਸ ਕਦੇ ਵੀ ਇਸ ਤਰ੍ਹਾਂ ਦੀ ਘਟਨਾ 'ਚ ਕੋਈ ਮਾਲੀ ਮਦਦ ਨਹੀਂ ਚਾਹੁੰਦੇ ਹੁੰਦੇ, ਇਨਸਾਫ ਚਾਹੁੰਦੇ ਹੁੰਦੇ ਆ।
ਇਨਸਾਫ ਮਿਲ ਸਕੇ?
ਔਰ ਅਸੀਂ ਇਹੀ ਕਹਾਂਗੇ ਕਿ ਜਿੰਨੀ ਦੇਰ ਤੱਕ ਫਾਂਸੀ 'ਤੇ ਨਹੀਂ ਲਗਾਇਆ ਜਾਂਦਾ ਇਹੋ ਜਿਹੇ ਦੋਸ਼ੀਆਂ ਨੂੰ, ਚੈਨ ਨਾਲ ਨਹੀਂ ਬੈਠਾਂਗੇ।